ਤੁਹਾਰਾ ਅਜਿੰਨਗਰ ਕਾਉਂਸਲ ਮੀਟਿੰਗ ਹਲਕਾ ਵਿਧਾਇਕ ਗੁਰਿੰਦਰ ਸਿੰਘ ਗੈਰੀ ਬੜੰਗ ਦੀ ਸਰਪ੍ਰਸਤੀ ਅਤੇ ਨਗਰ ਕਾਉਂਸਲ ਪ੍ਰਧਾਨ ਹਰਪ੍ਰੀਤ ਸਿੰਘ ਪ੍ਰਸਤੀ ਪ੍ਰਧਾਨ ਦੇ ਵਿੱਚ ਹੋਈ ਹੈ। ਇਸ ਦੌਰਾਨ ਸ਼ਹਿਰ ਦੇ ਵੱਖ-ਵੱਖ ਮੁੱਦਿਆਂ ਉੱਤੇ ਵਿਚਾਰ ਚਰਚਾ ਕੀਤੀ ਹੈ। ਸੋ ਦੱਸਦੇ ਕਿ ਕਈ ਮੁੱਦਿਆਂ ਉੱਤੇ ਸਹਿਮਤੀ ਵੀ ਹੋਈ ਹੈ ਤੇ ਇਸ ਮੀਟਿੰਗ ਦੌਰਾਨ ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੇ ਕਾਉਂਸਲਰਾਂ ਅਤੇ ਕਾਉਂਸਲ ਅਧਿਕਾਰੀ ਮੌਜੂਦ ਰਹੇ। ਮੀਟਿੰਗ ਸੰਬੰਧੀ ਜਾਣਕਾਰੀ ਦਿੰਦਿਆਂ ਹਲਕਾ ਮੋਦ ਵਿਧਾਇਕ ਗੁਰਿੰਦਰ ਸਿੰਘ ਗੈਰੀ ਬੜੰਗ ਨੇ ਕਿਹਾ ਕਿ ਵਿੱਤੀ ਸਾਲ ਦੀ ਇਹ ਅਹਿਮ ਮੀਟਿੰਗ ਸੀ। ਅੱਜ ਨਗਰ ਕੌਂਸਲ ਮੰਡੀ ਗੋਇਨਗੜ ਦੀ ਮੀਟਿੰਗ ਦੇ ਵਿੱਚ 100 ਤੋਂ ਵੱਧ ਅੱਡੜ ਕੰਮਾਂ ਦੇ ਜਿਹੜੇ ਮਤੇ ਸੀ ਪਾਸ ਕੀਤੇ ਨੇ ਸ਼ਹਿਰ ਦੀ ਕਾਫੀ ਲੰਬੇ ਸਮੇਂ ਤੋਂ ਮੰਗ ਸੀ ਕਿ ਕੁਝ ਕਈ ਗਲੀਆਂ ਨੇ ਸੜਕ ਜਿਹੜੀਆਂ ਰਿਪੇਅਰ ਮੰਗਦੀਆਂ ਸੀ ਜਿੱਥੇ ਤੇ ਰਿਪੇਅਰ ਦੀ ਲੋੜ ਸੀ ਉਹ ਸਾਰੇ ਐਮਸੀ 7 ਤੋਂ ਪੁੱਛ ਕੇ ਉਥੇ ਉਥੇ ਰਿਪੇਅਰ ਦਾ ਕੰਮ ਪਿਆ ਇਹਦੇ ਨਾਲ ਨਾਲ ਕਾਫੀ ਨਵੇਂ ਨਮੀ ਗਲੀਆਂ ਦਾ ਵੀ ਕੰਮ ਪਿਆ ਇੱਕ ਸਾਨੂੰ ਐਸਐਸਪੀ ਸਾਹਿਬ ਵੱਲੋਂ ਰਿਕੁਐਸਟ ਆਈ ਸੀ ਕਿ ਜਿਹੜਾ ਜੀਟੀ ਰੋਡ ਆ ਜੀਟੀ ਰੋਡ ਤੇ ਗੱਡੀਆਂ ਚਲਦੀ ਜਾਂਦੀਆਂ ਨੇ ਓਵਰ ਲੋਡਿਡ ਵੀ ਚਲਦੀਆਂ ਨੇ ਕਪੈਸਿਟੀ ਤੋਂ ਵੱਧ ਸਬਨ ਭਰਿਆ ਹੁੰਦਾ ਹੈ ਬਿਨਾ ਨੰਬਰ ਪਲੇਟਾਂ ਤੋਂ ਚਲਦੀਆਂ ਨੇ ਉਹਦੀ ਰੋਕਥਾਮ ਦੇ ਲਈ ਜਿਹੜੀਆਂ ਐਕਟੀਵਿਟੀਜ਼ ਹੋ ਰਹੀਆਂ ਉਹਦੇ ਨਾਲ ਨਾਲ ਉਹ ਚਾਹੁੰਦੇ ਸੀ ਵੀ ਨਗਰ ਕੌਂਸਲ ਵੱਲੋਂ ਅਸੀਂ ਹਾਈ ਰੈਜ਼ੋਲੂਸ਼ਨ ਸੀਸੀਟੀਵੀ ਕੈਮਰਾਜ਼ ਲਗਵਾ ਦਈਏ ਜਿਹੜੇ ਆਪ ਹੀ ਨੰਬਰ ਪਲੇਟ ਵੀ ਰੀਡ ਕਰ ਲਏਗਾ ਇੱਕ ਉਹਨੂੰ ਲੈ ਕੇ ਅਸੀਂ ਮਤਲ ਲੈ ਕੇ ਆਏ ਹਾਂ ਬਾਕੀ ਸ਼ਹਿਰ ਦੇ ਅੱਡ-ਅੱਡ ਬਜ਼ਾਰਾਂ ਦੇ ਵਿੱਚ ਜਿਹੜਾ ਨਜਾਇਜ਼ ਕਬਜ਼ੇ ਅ ਦੁਕਾਨਦਾਰ ਕਈ ਕਰ ਲੈਂਦੇ ਨੇ ਤੇ ਗੱਡੀਆਂ ਨੇ ਜਿਹੜੀਆਂ ਉਹ ਪੀ ਕਾਸਟੇ پارک ਹੋ ਕੇ ਜਾਮ ਲੱਗਦਾ ਉਹਨਾਂ ਨੂੰ ਲੈ ਕੇ ਫਾਈਨ ਕਰਨਾ ਉਹਦੀ ਅਮਾਉਂਟਸ ਨਿਰਧਾਰਤ ਹੋਈਆਂ ਨੇ ਤੇ ਨਾਲ ਦੀ ਨਾਲ ਪੈਸਕੋ ਡਿਪਾਰਟਮੈਂਟ ਵੱਲੋਂ ਬੀ ਜਿਹੜੇ ਹੈਗੇ ਨੇ ਸਾਬਕਾ ਫੌਜੀ ਉਹ ਹਾਇਰ ਕਰਨ ਦੀ ਦਾ ਮਤਾ ਪ੍ਰਵਾਨ ਹੋਇਆ ਤਾਂ ਕਿ ਉਹੋ ਜਿਹੜਾ ਬਜ਼ਾਰਾਂ ਦੇ ਵਿੱਚ ਨਜਾਇਜ਼ ਪਾਰਕਿੰਗਾਂ ਹੁੰਦੀਆਂ ਨੇ ਜਾਂ ਨਜਾਇਜ਼ ਕਬਜ਼ੇ ਹੁੰਦੇ ਨੇ ਉਹਨੂੰ ਰੋਕਤਾਂ ਕਰ ਸਕਣ ਉਹਨੂੰ ਕਾਬੂ ਕਰ ਸਕਦੇ ਆ ਇਸ ਤੋਂ ਇਲਾਵਾ ਨਗਰ ਕੌਂਸਲ ਦੇ ਜਿੰਨੇ ਵੀ ਸਾਡੇ ਐਮਸੀ ਸਾਹਿਬਾਨ ਨੇ ਉਹਨਾਂ ਵੱਲੋਂ ਜੋ-ਜੋ ਪਰਵਾਨਗੀਆਂ ਮੰਗੀਆਂ ਗਈਆਂ ਉਹ ਸਾਰੀਆਂ ਦਿੱਤੀਆਂ ਗਈਆਂ ਨੇ ਅੱਜ ਦੀ ਮੀਟਿੰਗ ਵਿੱਚ ਕੁਝ ਐਮਸੀਸ ਦਾ ਹੈਗਾ ਵੀ ਸਾਡੇ ਜਿਹੜੇ ਕੰਮ ਮਸ਼ੀਨੇ ਦੱਸੇ ਸੀਗੇ ਉਹਨਾਂ ਵਿੱਚੋਂ ਪਏ ਹੀ ਨਹੀਂ ਨਹੀਂ ਅੱਜ ਦੀ ਮੀਟਿੰਗ ਤਾਂ ਮੈਂ ਕਹਿੰਦਾ ਵੀ ਜਦੋਂ ਦੀ ਮੇਰੀ ਟਰਮ ਆਈ ਹੈ ਸਭ ਤੋਂ ਜ਼ਿਆਦਾ ਸਕਸੈਸਫੁਲ ਮੀਟਿੰਗ ਹੋਈ ਹੈ ਲੱਗਦਾ ਸਾਰੇ ਐਮਸੀ ਕੁਝ ਨੇ ਸਾਰਾ ਨਹੀਂ ਕੰਮ ਪੈ ਗਿਆ ਇੱਕ ਕੰਸੀ ਸਹਿਬਾਨ ਦੇ ਕੰਮ ਰਹਿ ਗਏ ਉਹ ਅਸੀਂ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਵਿੱਚ ਦੋ ਤਿੰਨ ਹਫ਼ਤੇ ਦੇ ਵਿੱਚ ਇੱਕ ਦੁਬਾਰਾ ਮੀਟਿੰਗ ਰੱਖਣੀ ਹੈ ਕਿਉਂਕਿ ਇਸ ਮੀਟਿੰਗ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਇੰਨੇ ਜ਼ਿਆਦਾ ਸੀਗੇ ਕਿ ਅਸੀਂ ਜਿਹੜੇ ਮੁਲਾਜ਼ਮਾਂ ਦੇ ਕੰਮ ਨੇ ਉਹ ਨਹੀਂ ਪਾ ਪਾਏ ਤਾਂ ਮੁਲਾਜ਼ਮਾਂ ਦੇ ਕੰਮਾਂ ਵਾਸਤੇ ਦੋ ਤਿੰਨ ਹਫ਼ਤੇ ਤੱਕ ਦੁਬਾਰਾ ਮੀਟਿੰਗ ਰੱਖਣੀ ਹੈ ਤੇ ਜਿਹੜੇ ਕੰਮ ਰਹਿ ਗਏ ਉਹਦੇ ਵਿੱਚ ਕਈ ਠੇਕੇਦਾਰਾਂ ਨੂੰ ਕੰਮ ਦਿੱਤਾ ਗਿਆ ਪਰ ਉਹ ਕਰਦੇ ਨਹੀਂ ਬਹੁਤ ਲੇਟ ਕਰ ਰਹੇ ਨੇ ਉਹਨਾਂ 'ਤੇ ਕੋਈ ਐਕਸ਼ਨ ਲਿਆ ਜਾਊਗਾ ਜੀ ਉਹਦੇ ਵਾਸਤੇ ਇੱਕ ਠੇਕੇਦਾਰ ਜਿਹੜੇ ਕੰਮ ਨਹੀਂ ਕਰਦੇ ਤੇ ਇੱਕ ਸਫਾਈ ਸੇਵਕ ਨੇ ਜਿਹੜੇ ਜਿਨ੍ਹਾਂ ਦੀ ਸ਼ਿਕਾਇਤ ਆਉਂਦੀ ਹੈ ਉਹਦੇ ਵਾਸਤੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਹਰਪੀ ਸਿੰਘ ਪ੍ਰਿੰਸੀ ਜੀ ਵਾਈਸ ਪ੍ਰਧਾਨ ਅਸ਼ੋਕ ਸ਼ਰਮਾ ਜੀ ਇਹ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਠੇਕੇਦਾਰਾਂ ਨਾਲ ਵੀ ਤੇ ਜਿਹੜੇ ਸਫਾਈ ਸੇਵਕਾਂ ਦੇ ਮੇਡ ਨੇ ਉਹਨਾਂ ਦੇ ਨਾਲ ਵੀ ਮੀਟਿੰਗ ਲੈਣਗੇ ਜਿੰਨੇ ਵੀ ਕੰਮ ਨੇ ਉਹਨੂੰ ਸਮਾਂ ਟਾਈਮ ਬਾਉਂਡ ਕਰਨਗੇ ਤੇ ਲਾਸਟ ਵਾਰਨਿੰਗ ਦੇਣਗੇ ਕਿ ਜੇ ਤੁਸੀਂ ਨਹੀਂ ਕਰਦੇ ਤਾਂ ਠੇਕੇਦਾਰ ਨੇ ਜਿਹੜੇ ਬਲੈਕਲਿਸਟ ਕਰ ਕੀਤੇ ਜਾਣਗੇ ਤੇ ਜਿਹੜੇ ਮੇਟ ਨੇ ਜਿਨ੍ਹਾਂ ਦੇ ਏਰੀਆ ਦੇ ਵਿੱਚ ਕੰਮ ਨਹੀਂ ਹੋ ਰਿਹਾ ਉਹ ਮੇਟਾਂ ਨੂੰ ਫਿਰ ਕੰਮ ਤੋਂ ਬਦਲਿਆ